ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਉਨੱਤੀ ਅਪ੍ਰੈਲ ਖਾਲਿਸਤਾਨ ਡਿਕਲੇਰੇਸ਼ਨ ਡੇ ਆ ਤੇ ਲੈਣ ਨੂੰ ਤਾਂ ਫਿਰਦੇ ਹਾਂ ਅਸੀਂ ਖਾਲਿਸਤਾਨ, ਪਰ ਜਿਹੜੀਆਂ ਗੁਲਾਮੀਆਂ ਸਾਡੇ ਗਲ ਗੋਰੇ ਪਾ ਗਏ ਸੀਗੇ, ਹਜੇ ਤੱਕ ਅਸੀਂ ਉਹ ਨਹੀਂ ਛੱਡੀਆਂ, ਉਹਨਾਂ ਨੂੰ ਅਸੀਂ ਮਰਜ਼ਾਦਾ ਬਣਾ ਲਿਆ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਜਿਹੜਾ ਅਸੀਂ ਨਿੱਤ ਨਾਅਰਾ ਮਾਰਦੇ ਹਾਂ ਕਿ ਅਸੀਂ ਜੰਮੇ ਹਾਂ ਖੰਡੇ ਦੀ ਧਾਰ ਵਿੱਚੋਂ, ਵਧੇ ਫੁੱਲੇ ਹਾਂ ਅਸੀਂ ਕਿਰਪਾਨ ਦੇ ਨਾਲ। ਤੇ ਇਸ ਖੰਡੇ ਬਾਟੇ ਦੇ ਅੰਮ੍ਰਿਤ 'ਤੇ ਗੱਲ ਕੀਤੀ ਜਾਵੇ ਕਿ ਅੱਜ ਕੱਲ੍ਹ ਜਿਹੜਾ Amrit Sanchar ਹੋ ਰਿਹਾ ਉਹ ਤਿੱਖੇ ਖੰਡੇ ਦੇ ਨਾਲ ਹੋ ਰਿਹਾ, ਜਿਹੜਾ ਅਸੀਂ ਕਹਿੰਦੇ ਹਾਂ ਜੰਮੇ ਹਾਂ ਖੰਡੇ ਦੀ ਧਾਰ ਵਿੱਚੋਂ। ਤੇ ਗੁਰੂ ਸਾਹਿਬ ਜੀ ਨੇ ਵੀ ਕਿਹਾ ਪੀਵੋ ਪੌਲ ਖੰਡੇ ਧਾਰ, ਧਾਰ ਸਪੈਸ਼ਲ ਨਾਲ ਵਰਤਿਆ ਵੀ ਖੰਡਾ ਉਹ ਜਿਹੜਾ ਤਿੱਖਾ ਹੋਵੇ, ਖੁੰਡਾ ਨਾ ਹੋਵੇ। ਪਰ ਅੱਜ ਕੱਲ੍ਹ ਤੇ ਜਿਹੜਾ ਅੰਮ੍ਰਿਤ ਆ ਉਹ ਸਾਰੀਆਂ ਹੀ ਜਥੇਬੰਦੀਆਂ ਖੁੰਡੇ ਖੰਡੇ ਦੇ ਨਾਲ ਛਕਾ ਰਹੀਆਂ। ਉਹਦਾ ਕਾਰਨ ਕੀ? ਜਦੋਂ ਗੋਰਿਆਂ ਨੇ ਸਿੱਖਾਂ 'ਤੇ ਪਾਬੰਦੀ ਲਾਈ ਸੀ ਕਿ Sikh ਹਥਿਆਰ ਰੱਖ ਹੀ ਨਹੀਂ ਸਕਦੇ, ਤੇ ਉਦੋਂ ਜਿਨ੍ਹਾਂ ਕੋਲ ਸ਼ਸਤਰ ਸੀਗੇ ਉਹਨਾਂ ਨੂੰ ਫੜ ਫੜ ਕੇ ਅੰਦਰ ਕਰੀ ਜਾਂਦੇ ਸੀ ਜਾਂ ਮਾਰੀ ਜਾਂਦੇ ਸੀ। ਤੇ ਸਿੱਖਾਂ ਨੇ ਆ ਜਿਹੜੀਆਂ ਡੋਰੀ ਵਾਲੀਆਂ ਕਿਰਪਾਨਾਂ ਚੱਲੀਆਂ ਉਹ ਵੀ ਉਦੋਂ ਬਣਾਈਆਂ ਪਾਈਆਂ ਖੁੰਡੀਆਂ, ਜਿਨ੍ਹਾਂ ਨੂੰ ਧਾਰ ਨਹੀਂ ਲੱਗੀ ਹੁੰਦੀ, ਤਿੱਖੀਆਂ ਨਹੀਂ ਹੁੰਦੀਆਂ, ਵੀ ਚਲੋ ਥੱਲੋਂ ਦੀ ਪਾ ਕੇ ਇਹਦੇ ਨਾਲ ਹੀ ਗੁਜ਼ਾਰਾ ਕਰੋ। ਫਿਰ ਅਖੀਰ ਬਾਅਦ ਦੇ ਵਿੱਚ ਗੋਰਿਆਂ ਨੇ ਮਨਜ਼ੂਰੀ ਦਿੱਤੀ ਕਿ Sikh ਨੌ ਇੰਚੀ ਕਿਰਪਾਨ ਪਾ ਸਕਦਾ ਆ। ਪਹਿਲਾਂ ਜਿਹੜੇ ਸਾਰੇ Sikh ਸੀ ਉਹ ਵੱਡੀ ਕਿਰਪਾਨ ਹੀ ਕੋਲੇ ਰੱਖਦੇ ਹੁੰਦੇ ਸੀਗੇ ਤੇ ਨੌ ਇੰਚੀ ਕਿਰਪਾਨ ਪਾ ਸਕਦਾ ਜੀ, ਉਹਨੂੰ ਵੀ ਧਾਰ ਨਾ ਲੱਗੀ ਹੋਵੇ। ਤੇ ਉਹਨਾਂ ਸਮਿਆਂ ਦੇ ਵਿੱਚ ਹੀ ਫਿਰ ਇਹ ਖੰਡਾ ਬਣਿਆ ਜਿਹਨੂੰ ਧਾਰ ਨਹੀਂ ਲੱਗੀ ਹੁੰਦੀ, ਛੋਟਾ ਖੰਡਾ ਜਿਹਦੇ ਨਾਲ Amrit Sanchar ਹੁੰਦਾ ਆ। ਅੱਜ ਕੱਲ੍ਹ ਸਾਰੇ ਕਿਤੇ ਉਸੇ ਖੰਡੇ ਦੇ ਨਾਲ Amrit Sanchar ਹੁੰਦਾ। ਪਰ ਜੇ ਅਸੀਂ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਖੰਡਾ ਵੇਖੀਏ ਜਿਹੜਾ ਅਨੰਦਪੁਰ ਸਾਹਿਬ ਪਿਆ, ਜਿਹਦੇ ਨਾਲ ਮਹਾਰਾਜ ਸਾਹਿਬ ਨੇ Amrit Sanchar ਕੀਤਾ ਸੀਗਾ, ਉਹ ਫੌਲਾਦ ਦਾ ਖੰਡਾ ਆ ਤੇ ਜੰਗੀ ਖੰਡਾ ਆ, ਤਿੰਨ ਫੁੱਟ ਦਾ ਖੰਡਾ ਆ ਤੇ ਦੋਨਾਂ ਪਾਸਿਆਂ ਤੋਂ ਐਨ ਤਿੱਖਾ ਆ। ਤੇ ਦਾਸ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਉਹ ਖੰਡੇ ਨੂੰ ਹੱਥ 'ਚ ਫੜ ਕੇ ਐਨ ਨੇੜਿਓਂ ਦਰਸ਼ਨ ਕੀਤੇ ਹੋਏ ਆ। ਅੰਮ੍ਰਿਤ ਵੇਲੇ ਜਾ ਕੇ ਉੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੇਵਾ ਕਰਨ ਦਾ ਮੌਕਾ ਮਿਲਿਆ ਸੀ ਜਦੋਂ ਤਖਤ 'ਤੇ ਸ਼ਸਤਰ ਸਜਾਏ ਜਾਂਦੇ ਕੇਸਗੜ੍ਹ ਸਾਹਿਬ, ਤੇ ਚੰਗੀ ਤਰ੍ਹਾਂ ਉਸ ਦੇ ਦਰਸ਼ਨ ਕੀਤੇ। ਇਸ ਕਰਕੇ ਮੈਨੂੰ ਪਤਾ ਵੀ ਉਹ ਫੌਲਾਦ ਦਾ ਖੰਡਾ ਆ। ਫੌਲਾਦ ਇੱਕ ਐਸਾ ਲੋਹਾ ਹੁੰਦਾ ਜਿਹੜਾ ਲੋਹੇ ਨੂੰ ਵੀ ਕੱਟ ਦਿੰਦਾ। ਜਿਹੜਾ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਜਿਹੜੀ ਆ ਹਾਥੀ ਦੇ ਸਿਰ 'ਚ ਮਾਰੀ ਸੀ, ਤਵੀਆਂ ਪਾੜੀਆਂ ਸੀਗੀਆਂ, ਉਹ ਵੀ ਦਾਸ ਨੇ ਨੇੜਿਓਂ ਦਰਸ਼ਨ ਕੀਤੇ ਆ, ਉਹ ਵੀ ਫੌਲਾਦ ਦੀ ਆ, ਉਸੇ ਕੇਸਗੜ੍ਹ ਸਾਹਿਬ ਤਖਤ 'ਤੇ ਹੀ ਪਈ ਆ। ਤੇ ਇਹ ਫੌਲਾਦ ਬਣਾਉਣ ਨੂੰ ਰੋਜ਼ ਮਿਹਨਤ ਕਰੀਏ ਤੇ ਮਹੀਨਿਆਂ ਤੋਂ ਦੋ ਮਹੀਨੇ ਦਾ ਟਾਈਮ ਲੱਗਦਾ ਆ। ਲੋਹੇ ਨੂੰ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਹੋਰ ਵਿੱਚ ਧਾਤਾਂ ਮਿਲਾ ਕੇ ਤੇ ਫੌਲਾਦ ਬਣਦਾ ਆ। ਬਹੁਤ ਟਾਈਮ ਲੱਗਦਾ, ਪਰ ਬਣਦਾ ਫਿਰ ਇੰਨਾ ਵਧੀਆ ਵੀ ਜਦੋਂ ਲੋਹੇ 'ਤੇ ਵੀ ਮਾਰੀਏ ਤੇ ਲੋਹੇ ਨੂੰ ਵੀ ਕੱਟ ਦਿੰਦਾ ਆ। ਸੋ ਆਓ ਪਹਿਲਾਂ ਤੁਹਾਨੂੰ ਮੈਂ ਉਹ ਵੀਡੀਓ ਕਲਿੱਪ ਵਿਖਾਵਾਂ, ਉਹ ਖੰਡੇ ਦੇ ਦਰਸ਼ਨ ਕਰਵਾਵਾਂ ਵੀ ਜਿਹੜੇ ਖੰਡੇ ਨਾਲ ਗੁਰੂ ਸਾਹਿਬ ਜੀ ਨੇ Amrit Sanchar ਕੀਤਾ ਸੀ ਉਹ ਕਿਹੋ ਜਿਹਾ ਸੀਗਾ, ਕਿੱਦਾਂ ਦਾ ਸੀ, ਕਿੰਨਾ ਵੱਡਾ ਸੀਗਾ।
ਪਹਿਲਾ ਉਹ ਦੋ ਧਾਰਾ ਖੰਡਾ ਜਿਹਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਪਹਿਲੀ ਵਾਰੀ ਅੰਮ੍ਰਿਤ ਤਿਆਰ ਕੀਤਾ। ਸਾਧ ਸੰਗਤ ਜੀ, ਆਓ ਦਰਸ਼ਨ ਕਰੋ ਜੀ।
ਬੋਲੇ ਸੋ ਨਿਹਾਲ।
ਇਸ ਫੌਲਾਦੀ ਖੰਡੇ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਪਹਿਲੀ ਵਾਰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਪੰਜਾਂ ਪਿਆਰਿਆਂ ਨੂੰ ਛਕਾਇਆ। ਪੰਜਾਂ ਪਿਆਰਿਆਂ ਨੂੰ ਤਿਆਰ ਕਰਕੇ ਗੁਰੂ ਪਾਤਸ਼ਾਹ ਹੋਰ ਬੇਅੰਤ ਸੰਗਤਾਂ, ਗੁਰੂ ਕੇ ਮਹਿਲ ਸਾਹਿਬਜ਼ਾਦੇ ਅਤੇ ਹੋਰ ਬੇਅੰਤ ਸੰਗਤਾਂ ਨੇ ਅੰਮ੍ਰਿਤ।
ਸੋ ਗੁਰੂ ਪਿਆਰਿਓ, ਇਹ ਉਹ ਫੌਲਾਦੀ ਦੋ ਧਾਰਾ ਖੰਡਾ ਹੈ, ਜੰਗੀ ਖੰਡਾ, ਜਿਹਦੇ ਨਾਲ ਜੰਗ ਵੀ ਲੜੀ ਜਾ ਸਕਦੀ ਹੈ। ਇਸ ਜੰਗੀ ਖੰਡੇ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ Khalsa ਪੈਦਾ ਕੀਤਾ ਸੀਗਾ। ਇਸ ਖੰਡੇ ਦੇ ਨਾਲ ਅੰਮ੍ਰਿਤ ਛਕਾ ਕੇ Khalsa ਪੰਥ ਤਿਆਰ ਕੀਤਾ ਸੀਗਾ। ਆਪ ਜੀ ਆ ਦਰਸ਼ਨ ਕਰ ਸਕਦੇ ਹੋ, ਜਿਹੜਾ ਕਿ ਦੋਵਾਂ ਪਾਸਿਆਂ ਤੋਂ ਤਿੱਖਾ ਹੁੰਦਾ। ਅਤੇ ਆਹ ਜਿਹੜੇ ਖੰਡਿਆਂ ਦੇ ਨਾਲ ਅਸੀਂ ਅੱਜ ਕੱਲ੍ਹ Amrit Sanchar ਕਰਨ ਲੱਗ ਪਏ ਹਾਂ, ਇਹ ਤਾਂ ਦਮਾਲਿਆਂ 'ਚ ਸਜਾਉਣ ਵਾਸਤੇ ਹੁੰਦੇ ਸੀਗੇ, ਤਿੱਖੇ ਨਾ ਹੋਣ ਵੀ ਪੱਗ ਨਾ ਪਾਟੇ। ਅਤੇ ਆਹ ਵੇਖੋ ਤੁਸੀਂ ਕਿੰਨਾ ਇਹ ਖੁੰਢਾ ਹੁੰਦਾ ਆ, ਮਾਸਾ ਵੀ ਇਹਨੂੰ ਧਾਰ ਨਹੀਂ ਹੁੰਦੀ। ਅਤੇ ਇਹਦਾ ਤਿਆਰ ਕੀਤਾ ਹੋਇਆ ਅੰਮ੍ਰਿਤ ਜਿਹੜਾ ਉਹ ਕਿਵੇਂ ਖੰਡੇ ਧਾਰ ਹੋ ਗਿਆ। ਸੋ ਆਹ ਤੁਸੀਂ ਵੇਖ ਸਕਦੇ ਆ ਪੁਰਾਤਨ ਸਿੰਘ ਦੀ ਫੋਟੋ, ਇਹੋ ਜਿਹੇ ਖੰਡੇ ਦਮਾਲਿਆਂ 'ਚ ਸਜਾਏ ਜਾਂਦੇ ਸੀ। ਅੱਜ ਕੱਲ੍ਹ ਵੀ ਨਿਹੰਗ ਸਿੰਘ ਇਹੋ ਜਿਹੇ ਖੰਡੇ ਦਮਾਲਿਆਂ ਦੇ ਵਿੱਚ ਸਜਾਉਂਦੇ ਆ, ਪਰ ਅੱਜ ਸਾਡੀਆਂ ਪੱਗਾਂ ਛੋਟੀਆਂ ਹੋ ਗਈਆਂ ਅਤੇ ਖੰਡੇ ਵੀ ਛੋਟੇ ਹੋ ਗਏ। ਅਸੀਂ ਨਵੇਂ ਨਵੇਂ ਡਿਜ਼ਾਈਨ ਦੇ ਖੰਡੇ ਬਣਾ ਲਏ। ਸੋ ਪੀਵੋ ਪਾਹੁਲ ਖੰਡੇ ਧਾਰ, ਧਾਰ ਦਾ ਮਤਲਬ ਹੁੰਦਾ ਜਿਹੜਾ ਖੰਡਾ ਤਿੱਖਾ ਹੋਵੇ। ਉਹਦਾ ਕਾਰਨ ਕੀ ਸੀ, ਅੰਮ੍ਰਿਤ ਗੁਰੂ ਸਾਹਿਬ ਜੀ ਨੇ ਕਿਉਂ ਛਕਾਇਆ ਸੀਗਾ? ਕਿਉਂਕਿ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਦੋਂ ਸ਼ਹੀਦੀ ਹੋਈ ਹੈ ਅਤੇ Sikh ਜਿਹੜੇ ਸੀਗੇ ਤਕਰੀਬਨ ਕਹਿ ਲਈਏ ਵੀ ਉਹਨਾਂ ਦੇ ਵਿੱਚ ਬਲ ਘਟਿਆ ਹੋਇਆ ਸੀਗਾ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜੰਗੀ ਖੰਡੇ ਦੇ ਵਿੱਚੋਂ Khalsa ਪੈਦਾ ਕੀਤਾ, ਖਾਲਸੇ ਨੂੰ ਜਨਮ ਦਿੱਤਾ ਕਿ ਜਿਹੜਾ ਜੰਗ ਲੜਨ ਤੋਂ ਕਦੇ ਵੀ ਡਰੇ ਨਾ, ਜ਼ੁਲਮ ਦੇ ਖਿਲਾਫ ਲੜਾਈ ਕਰਨ ਤੋਂ ਕਦੇ ਵੀ ਪਿੱਛੇ ਨਾ ਹਟੇ। ਜਿਵੇਂ ਕਿ ਕਹਿ ਲਈਏ ਜਦੋਂ ਨਾਦਰ ਸ਼ਾਹ ਨੇ ਮੁਹੰਮਦ ਸ਼ਾਹ ਰੰਗੀਲੇ ਦੀ ਲੜਕੀ ਜੋਹਰਾ ਬੇਗਮ ਦੇ ਨਾਲ ਵਿਆਹ ਕਰਵਾਇਆ ਅਤੇ ਉਦੋਂ ਉਹਦੀਆਂ ਸਾਲੀਆਂ ਨੇ, ਕੁੜੀਆਂ ਨੇ ਉਹਨੂੰ ਮਖੌਲ ਕੀਤਾ ਵੀ ਆਪਣਾ ਕੁਰਸੀਨਾਮਾ ਸੁਣਾ। ਕੁਰਸੀਨਾਮਾ ਹੁੰਦਾ ਵੀ ਤੈਨੂੰ ਰਾਜ ਕਿੱਥੋਂ ਮਿਲਿਆ, ਤੇਰਾ ਪਿਓ ਕੌਣ ਸੀ, ਤੇਰੀ ਮਾਂ ਕੌਣ ਸੀ, ਕੀ ਉਹ ਰਾਜੇ ਸੀਗੇ? ਅਤੇ ਪਹਿਲਾਂ ਤਾਂ ਨਾਦਰ ਸ਼ਾਹ ਨੇ ਨੀਵੀਂ ਪਾ ਲਈ ਅਤੇ ਫਿਰ ਬੜੇ ਗੁੱਸੇ ਦੇ ਨਾਲ ਉੱਠਿਆ, ਕਿਰਪਾਨ ਕੱਢ ਕੇ ਅਤੇ ਉਹਨੇ ਕਿਹਾ, ਮੇਰੀ ਮਾਂ ਤਲਵਾਰ, ਮੇਰਾ ਪਿਓ ਤਲਵਾਰ, ਵੀ ਤਲਵਾਰ ਦੇ ਨਾਲ ਮੈਂ ਰਾਜ ਕਾਇਮ ਕੀਤਾ ਆ। ਫਿਰ ਜਦੋਂ ਇੱਕ ਵਾਰੀ ਨਾਦਰ ਸ਼ਾਹ ਨੇ ਪੁੱਛਿਆ ਆਪਣੇ ਨਾਲ ਦਿਆਂ ਨੂੰ ਵੀ ਇਹ Sikh ਜਿਹੜੇ ਆ ਕਦੀ ਹਾਰਦੇ ਕਿਉਂ ਨਹੀਂ, ਅਤੇ ਕਾਜੀ ਨੂਰ ਮੁਹੰਮਦ ਨੇ ਕਿਹਾ ਵੀ ਚੇਤਾ ਤੂੰ ਆਪਣਾ ਕੁਰਸੀਨਾਮਾ ਸੁਣਾਇਆ ਸੀਗਾ ਉੱਥੇ ਆਪਣੇ ਵਿਆਹ ਦੇ ਉੱਤੇ ਵੀ ਮੈਂ ਤਲਵਾਰ ਦੇ ਵਿੱਚੋਂ ਪੈਦਾ ਹੋਇਆ, ਮੇਰੀ ਮਾਂ ਤਲਵਾਰ, ਮੇਰਾ ਪਿਓ ਤਲਵਾਰ, ਵੀ ਮੈਂ ਤਲਵਾਰ ਦੇ ਨਾਲ ਰਾਜ ਕਾਇਮ ਕੀਤਾ ਆ, ਮੇਰਾ ਜਿਹੜਾ ਰਾਜ ਦਾ ਪੈਦਾਇਸ਼ ਆ ਤਲਵਾਰ ਦੇ ਵਿੱਚੋਂ ਹੋਈ ਆ।
ਤੇ ਉਹਨੇ ਕਿਹਾ ਵੀ ਜਿਹੜੇ Sikh ਆ ਇਹ ਤੇ ਦੋ ਧਾਰੇ ਖੰਡੇ ਦੇ ਵਿੱਚੋਂ ਪੈਦਾ ਹੋਏ ਆ, ਤੂੰ ਤੇ ਆਪਣਾ ਰਾਜ ਇੱਕ ਤਲ ਇੱਕ ਪਾਸੇ ਜਿਹਦੇ ਤਿੱਖੀ ਹੁੰਦੀ ਆ ਉਹਦੇ ਵਿੱਚੋਂ ਆਪਣਾ ਰਾਜ ਕਾਇਮ ਕੀਤਾ, ਤੇ Sikh ਤੇ ਜਿਹੜੇ ਆ ਦੋ ਧਾਰੇ ਖੰਡੇ ਦੇ ਵਿੱਚੋਂ ਪੈਦਾ ਹੋਏ ਨੇ, ਜਿਹੜਾ ਦੋਵੇਂ ਪਾਸਿਆਂ ਤੋਂ ਤਿੱਖਾ ਹੁੰਦਾ, ਇਹਨਾਂ ਨੂੰ ਤੂੰ ਕਿੱਦਾਂ ਹਰਾ ਲਏਗਾ? ਸੋ ਇੱਕ ਗੱਲ ਹੋਰ ਇੱਥੇ ਕਹਿ ਦੇਵਾਂ ਵੀ ਜੇ ਆਪਾਂ ਗੁਰੂ ਗ੍ਰੰਥ ਸਾਹਿਬ 'ਚੋਂ ਵੇਖਣਾ ਹੋਵੇ ਵੀ ਕਿਤੇ ਕੀ ਖੰਡੇ ਦਾ ਜ਼ਿਕਰ ਆਉਂਦਾ, ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦੇ ਵਿੱਚ ਖੰਡੇ ਦਾ ਜ਼ਿਕਰ ਕੀਤਾ ਆ। ਖੰਡੇ ਧਾਰ ਗਲੀ ਅਤ ਭੀੜੀ ਲੇਖਾ ਲੀਜੈ ਤਿਲ ਜਿਉ ਪੀੜੀ। ਤੇ ਖੰਡੇ ਫੇਰ ਗੁਰੂ ਅਮਰਦਾਸ ਜੀ ਨੇ ਖੰਡੇ ਦਾ ਜ਼ਿਕਰ ਕੀਤਾ, ਜਿੱਥੇ ਆਉਂਦਾ ਭਗਤਾਂ ਕੀ ਚਾਲ ਨਿਰਾਲੀ ਆਨੰਦ ਸਾਹਿਬ ਦੇ ਵਿੱਚ, ਉੱਥੇ ਜ਼ਿਕਰ ਕਰਦੇ ਨੇ ਮਹਾਰਾਜ ਸਾਹਿਬ ਜੀ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਸੋ ਖੰਡੇ ਦੀ ਪਰਿਭਾਸ਼ਾ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਪੜ੍ਹ ਸਕਦੇ ਹਾਂ, ਭਾਵੇਂ ਨਾਲ ਧਾਰ ਨਾ ਵੀ ਲਿਖਿਆ ਹੋਵੇ, ਪਰ ਗੁਰੂ ਨਾਨਕ ਦੇਵ ਜੀ ਨੇ ਨਾਲ ਲਿਖਿਆ ਆ ਧਾਰ ਖੰਡੇ ਧਾਰ ਗਲੀ ਅਤ ਭੀੜੀ। ਇਹ ਵਿਚਾਰ ਪਹਿਲਾਂ ਕਈ ਗਿਆਨੀ ਸਿੰਘਾਂ ਦੇ ਨਾਲ ਹੋ ਚੁੱਕੀ ਆ, ਪਰ ਵੀਡੀਓ ਅੱਜ ਮੈਂ ਬਣਾ ਰਿਹਾ। ਸੋ ਜਿਹੜਾ ਕਈ ਵਿੱਚੋਂ ਸਿੰਘ ਇਹ ਵੀ ਸਵਾਲ ਕਰਦੇ ਆ ਵੀ ਉਹ ਵੱਡਾ ਖੰਡਾ ਫਿਰ ਫੇਰਨਾ ਕਿਵੇਂ ਆ, ਗੱਲ ਤੇ ਸਿਰਫ ਇੰਨੀ ਕਿਹਾ ਵੀ ਜਦੋਂ ਅਸੀਂ ਛੋਟਾ ਖੰਡਾ ਫੇਰਦੇ ਹਾਂ, Amrit Sanchar ਕਰਦੇ ਹਾਂ, ਦਾਸ ਵੀ ਪੰਜਾਂ ਪਿਆਰਿਆਂ ਦੇ ਵਿੱਚ ਲੱਗਦਾ ਰਿਹਾ ਪਹਿਲਾਂ, ਤੇ ਉਹ ਥੱਲੇ ਨੀਵਾਂ ਹੁੰਦਾ ਆ ਹੱਥ ਜਦੋਂ ਆਪਾਂ ਫੇਰੀਦਾ, ਤੇ ਜੇ ਤਿੰਨ ਫੁੱਟੀ ਖੰਡਾ ਫੜਾਂਗੇ ਤੇ ਹੱਥ ਇੱਥੇ ਆ ਜਾਏਗਾ, ਤੇ ਫੇਰਨਾ ਤੇ ਉੱਦਾਂ ਹੀ ਆ, ਜਿਹੜੀ ਮਰਜ਼ਾਦਾ ਵੀ ਤਿੱਖਾ ਪਾਸਾ ਅੱਗੇ ਨੂੰ ਤੇ ਫੇਰ ਪਿੱਛੇ ਨੂੰ, ਦੋਵੇਂ ਪਾਸਿਆਂ ਤੋਂ ਤਿੱਖਾ ਹੋਵੇ ਖੰਡਾ। ਸੋ ਜੇ ਅਸੀਂ ਇਹ ਨਾਅਰਾ ਕਾਇਮ ਰੱਖਣਾ, ਅਸੀਂ ਜੰਮੇ ਹਾਂ ਖੰਡੇ ਦੀ ਧਾਰ ਵਿੱਚੋਂ, ਤਾਂ ਪਹਿਲਾਂ ਖੰਡੇ ਦੀ ਧਾਰ ਵਾਲਾ ਅੰਮ੍ਰਿਤ ਸਾਨੂੰ ਸ਼ੁਰੂ ਕਰਨਾ ਚਾਹੀਦਾ। ਸੋ ਜਿਹੜਾ ਤੇ ਤਖਤ ਸਾਹਿਬਾਂ 'ਤੇ Amrit Sanchar ਹੁੰਦਾ, ਤਖਤ ਸਾਹਿਬਾਂ 'ਤੇ ਕਈ ਸਿੱਖਾਂ ਦੇ ਵੀ ਖੰਡੇ ਪਏ ਨੇ, ਉਹਨਾਂ ਦੇ ਨਾਲ ਵੀ Amrit Sanchar ਕੀਤਾ ਜਾ ਸਕਦਾ ਹੈ ਪੁਰਾਤਨ ਜਿਹੜੇ ਆ। ਤੇ ਜਿਹੜੀਆਂ ਹੋਰ ਜਥੇਬੰਦੀਆਂ ਨੇ ਜੰਗੀ ਖੰਡੇ ਤਿਆਰ ਵੀ ਕਰਵਾਏ ਜਾ ਸਕਦੇ ਆ, ਜਿਵੇਂ ਕਹਿ ਲਈਏ ਵੀ ਪਟਿਆਲੇ ਕਿਰਪਾਨਾਂ ਵਗੈਰਾ ਵਧੀਆ ਸ਼ਸਤਰ ਬਣਾਉਂਦੇ ਆ, ਸਿੰਘ ਹੈਗੇ ਆ। ਤੇ ਖੰਡੇ ਧਾਰ ਜੋ ਗੁਰੂ ਸਾਹਿਬ ਨੇ ਕਿਹਾ ਉਹੀ ਸਾਨੂੰ ਤਿਆਰ ਕਰਕੇ ਛਕਾਉਣਾ ਚਾਹੀਦਾ ਆ, ਤੇ ਪੀਣਾ ਵੀ ਸਾਨੂੰ ਪੀਓ ਪਾਹੁਲ ਖੰਡੇ ਧਾਰ ਹੀ ਚਾਹੀਦਾ ਆ। ਬਾਕੀ ਗੁਰੂ ਪਿਆਰਿਓ, ਅਗਲੀ ਵੀਡੀਓ ਮੇਰੀ ਹੋਏਗੀ ਕਿ ਪੰਜ ਪਿਆਰੇ ਕਿਹੋ ਜਿਹੇ ਹੋਣ, ਕਿਉਂਕਿ ਇਹ ਰਿਕੁਆਇਰਮੈਂਟਾਂ ਨੇ, ਬਾਟਾ ਕਿਹੋ ਜਿਹਾ ਹੋਵੇ, ਸਰਬਲੋਹ ਦਾ ਹੋਵੇ, ਖੰਡਾ ਕਿਹੋ ਜਿਹਾ ਹੋਵੇ ਜਿਹੜਾ ਤਿੱਖਾ ਹੋਵੇ। ਸੋ ਇਸੇ ਤਰ੍ਹਾਂ ਹੀ ਪੰਜ ਪਿਆਰਿਆਂ ਦੀ ਵੀ ਰਹਿਣੀ ਬਹਿਣੀ ਕਰਨੀ, ਤੇ ਜਦੋਂ Amrit Sanchar ਕਰ ਰਹੇ ਉਹਨਾਂ ਦੇ ਅੰਦਰ ਕੀ ਚੱਲ ਰਿਹਾ, ਇਹ ਸਾਰੀਆਂ ਚੀਜ਼ਾਂ ਦਾ ਅਸਰ ਉਹ ਅੰਮ੍ਰਿਤ ਦੇ ਉੱਤੇ ਪੈਂਦਾ ਜਦੋਂ ਅਸੀਂ ਅੰਮ੍ਰਿਤ ਤਿਆਰ ਕਰਦੇ ਹਾਂ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।